ਲੋਕ ਸਭਾ ਚੋਣ ਪ੍ਰਚਾਰ ਦੇ ਆਖਰੀ ਦਿਨ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ Punjab ਦੇ Ludhiana ਅਤੇ ਮੋਹਾਲੀ ਵਿੱਚ ਜਨਸਭਾਵਾਂ ਨੂੰ ਸੰਬੋਧਨ ਕੀਤਾ। CM Yogi ਨੇ ਕਿਹਾ ਕਿ Punjab ਵਿੱਚ ਭਾਜਪਾ ਨੂੰ ਜਿਤਾਓ ਅਤੇ ਅਸੀਂ Punjab ਵਿੱਚ ਭਾਜਪਾ ਦੀ ਸਰਕਾਰ ਬਣਾਵਾਂਗੇ। ਬਸ ਸਾਨੂੰ 48 ਘੰਟੇ ਦਿਓ ਅਤੇ ਤੁਸੀਂ ਦੇਖੋਗੇ ਕਿ ਅਸੀਂ Punjab ਵਿੱਚੋਂ ਮਾਫੀਆ ਦਾ ਸਫਾਇਆ ਕਰ ਦਿਆਂਗੇ। Punjab ਨੇ ਦੇਸ਼ ਨੂੰ ਬਹੁਤ ਕੁਝ ਦਿੱਤਾ ਹੈ, Punjab ਦੇਸ਼ ਦੀ ਢਾਲ ਬਣਿਆ ਹੈ, ਪਰ ਜਿਨ੍ਹਾਂ ਨੂੰ ਲੋਕਾਂ ਨੇ 70 ਸਾਲਾਂ ਤੋਂ Punjab ਦੀ ਕਮਾਨ ਸੌਂਪੀ ਹੈ, ਉਹਨਾਂ ਨੇ ਦੇਸ਼ ਵੱਲ ਧਿਆਨ ਨਹੀਂ ਦਿੱਤਾ। ਤੁਸੀਂ ਦੇਖਿਆ ਹੋਵੇਗਾ ਕਿ ਅਯੋਧਿਆ 'ਚ 500 ਸਾਲਾਂ ਦਾ ਇੰਤਜ਼ਾਰ ਖਤਮ ਹੋ ਗਿਆ ਹੈ, ਉੱਥੇ ਰਾਮ ਮੰਦਿਰ ਬਣਾਇਆ ਗਿਆ ਹੈ। ਯੋਗੀ ਨੇ ਕਿਹਾ ਕਿ ਅਸੀਂ ਯੂਪੀ 'ਚ ਮਾਫੀਆ ਅਤੇ ਗੁੰਡਿਆਂ ਨੂੰ ਉਲਟਾ ਫਾਂਸੀ ਤੇ ਲਟਕਾ ਦਿੱਤਾ ਹੈ। ਇਸ ਲਈ ਅੱਜ ਲੋਕਾਂ ਨੇ ਯੂਪੀ ਦੀਆਂ ਸੜਕਾਂ ਤੇ ਨਮਾਜ਼ ਅਦਾ ਕਰਨੀ ਬੰਦ ਕਰ ਦਿੱਤੀ ਹੈ। ਉਹਨਾਂ ਕਿਹਾ ਕਿ ਜੋ ਰਾਮ ਦੇ ਨਾਲ ਨਹੀਂ ਹਨ, ਉਹ ਕਿਸੇ ਕੰਮ ਦਾ ਨਹੀਂ ਹੈ। ਸੋਚ ਸਮਝ ਕੇ ਵੋਟ ਪਾਓ ਅਤੇ 13 ਸੀਟਾਂ ਤੇ ਭਾਜਪਾ ਉਮੀਦਵਾਰ ਨੂੰ ਵੋਟ ਪਾ ਕੇ ਮੋਦੀ ਜੀ ਦਾ ਸਮਰਥਨ ਕਰੋ ਤਾਂ ਜੋ ਸਾਡਾ Punjab ਵੀ ਅਸਮਾਨ ਨੂੰ ਛੂ ਸਕੇ। CM Yogi Adityanath ਨੇ ਕਿਹਾ ਹੈ ਕਿ ਮੋਦੀ ਦੇ 10 ਸਾਲਾਂ ਵਿੱਚ ਅੱਤਵਾਦ ਖਤਮ ਹੋ ਗਿਆ ਹੈ।